ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੋ ਵੀ ਕੋਸ਼ ਹੋਇਆ ਸ਼ੰਭੂ ਬਾਰਡਰ ਦੇ ਉੱਪਰ ਖਨੌਰੀ ਬਾਰਡਰ ਦੇ ਉੱਪਰ ਸ਼ੰਭੂ ਬਾਰਡਰ ਦੇ ਉੱਪਰ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਆ ਉਹ ਜ਼ਖਮੀ ਹੋਏ ਆ ਇੱਕ ਨੌਜਵਾਨ ਨੇ ਤਾਂ ਇੱਥੇ ਗੱਲ ਦੇ ਵਿੱਚ ਗੋਲੀ ਵੱਜੀ ਉਹ ਦੂਜੇ ਪਾਸੇ ਦੀ ਲੰਗੀ ਤੇ ਅਥਰੂ ਗੈਸ ਦੇ ਗੋਲੇ ਜਿਵੇਂ ਅਸੀਂ ਅੱਤਵਾਦੀ ਹੁੰਨੇ ਆ ਆਏ ਸਮਝ ਕੇ ਉਹਨਾਂ ਨੇ ਸਾਡੇ ਉੱਪਰ ਅਥਰੂ ਗੈਸ ਦੇ ਜਿਹੜੇ ਗੋਲੇ ਛੁਟੇ ਇਤੋਂ ਤੱਕ ਕੇ ਜਿਹੜੇ ਹੈਂਡੀਕੈਪ ਬੰਦੇ ਸੀ ਤੁਸੀਂ ਵੀਡੀਓ ਦੇ ਵਿੱਚ ਕੱਲੂ ਤੁਹਾਨੂੰ ਪਤਾ ਲੱਗ ਜੂ ਇੱਕ ਫੌੜੀਆ ਦੇ ਉੱਪਰ ਤੁਰਦਾ ਸੀ ਮੇਰਾ ਵੱਡਾ ਭਰਾ ਉਹਦੇ ਵੀ ਇਹਨਾਂ ਨੇ ਅਥਰੂ ਗੈਸ ਦੇ ਜਿਹੜੇ ਗੋਲੇ ਦਾਗੇ ਆ ਤੇ ਜਿਹੜੀਆਂ ਗੋਲੀਆਂ ਵੀ ਸਾਡੇ ਨੌਜਵਾਨਾਂ ਦੇ ਉੱਪਰ ਚਲਾਈਆਂ ਖਨੌਰੀ ਬਾਰਡਰ ਦੇ ਉੱਪਰ ਤੁਹਾਨੂੰ ਪਤਾ ਹੀ ਆ ਵੀ 23 ਸਾਲ ਦਾ ਇੱਕ ਜਿਹੜਾ ਨੌਜਵਾਨ ਆ ਉਹ ਸ਼ਹੀਦ ਹੋਇਆ ਤੇ ਸ਼ੰਭੂ ਬਾਰਡਰ ਦੇ ਉੱਪਰ ਵੀ ਇੱਕ ਨੌਜਵਾਨ ਦੀ ਗੱਲ ਦੇ ਵਿੱਚ ਆ ਕੇ ਗੋਲੀ ਵਜਦੀ ਆ ਤੇ ਦੂਜੇ ਪਾਸੇ ਦੀ ਨਿਕਲ ਜਾਂਦੀ ਆ ਬਹੁਤ ਸਾਰੇ ਨੌਜਵਾਨਾਂ ਦੇ ਇਹਨਾਂ ਨੇ ਗੋਲੀਆਂ ਮਾਰੀਆਂ ਅਥਰੂ ਗੈਸ ਦੇ ਗੋਲੇ ਦਾਗੇ ਸਾਡੀਆਂ ਮਾਵਾ ਭੈਣਾ ਜਿਹੜੀਆਂ ਮੂਹਰੇ ਖੜੀਆਂ ਸੀ ਉਹਨਾਂ ਦੇ ਉੱਪਰ ਵੀ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਮਾਰੇ ਇੱਥੋਂ ਤੱਕ ਕਿ ਜਿਹੜੇ ਹੈਂਡੀਕੈਪ ਬੰਦੇ ਸੀ ਤੁਸੀਂ ਵੀਡੀਓ ਦੇ ਵਿੱਚ ਕੱਢੋ ਤੁਹਾਨੂੰ ਪਤਾ ਲੱਗ ਜੂ ਇੱਕ ਫੌੜੀਆ ਦੇ ਉੱਪਰ ਤੁਰਦਾ ਸੀ ਮੇਰਾ ਵੱਡਾ ਭਰਾ ਉਹਦੇ ਵੀ ਇਹਨਾਂ ਨੇ ਅਥਰੂ ਗੈਸ ਦੇ ਜਿਹੜੇ ਗੋਲੇ ਦਾਗੇ ਆ ਅਥਰੂ ਗੈਸ ਦੇ ਗੋਲੇ ਇਹਨਾਂ ਨੇ ਸਾਡੀਆਂ ਮਾਵਾ ਦੇ ਉੱਪਰ ਸਾਡੀਆਂ ਭੈਣਾ ਦੇ ਉੱਪਰ ਦਾਗੇ ਬਹੁਤ ਸਾਰੇ ਜਿਹੜੇ ਨੌਜਵਾਨਾ ਉਹ ਇਹਨਾਂ ਨੇ ਜ਼ਖਮੀ ਕੀਤੇ ਉਸ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਆਗੂ ਸੀਗੇ ਉਹ ਜਦੋਂ ਅੱਗੇ ਨੂੰ ਗਏ ਉਹਨਾਂ ਦੇ ਉੱਪਰ ਵੀ ਇਹਨਾਂ ਨੇ ਅਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਚਲਾਏ ਤੇ ਤੁਸੀਂ ਇੱਥੋਂ ਦੇਖ ਲਓ ਵੈਸੇ ਕਹਦੇ ਆ ਵੀ ਇਹ ਲੋਕਤੰਤਰ ਦੇਸ਼ ਆ ਵੀ ਜੇ ਆਪਾਂ ਸੰਵਿਧਾਨ ਦੇ ਮੁਤਾਬਕ ਚੱਲੀਏ ਆਪਾਂ ਸ਼ਾਂਤ ਵੀ ਤਰੀਕੇ ਦੇ ਨਾਲ ਧਰਨਾ ਪ੍ਰਦਰਸ਼ਨ ਕਰ ਸਕਦੇ ਆ ਆਪਦੇ ਹੱਕਾਂ ਦੇ ਲਈ ਇਹ ਸੰਵਿਧਾਨ ਦੇ ਵਿੱਚ ਸਾਨੂੰ ਹੱਕ ਵੀ ਦਿੱਤਾ ਹੋਇਆ ਪਰ ਇਸ ਦੇ ਬਾਵਜੂਦ ਤੁਸੀਂ ਦੇਖੋ ਅਸੀਂ ਸ਼ਾਂਤ ਵੀ ਤਰੀਕੇ ਦੇ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਆ ਤੇ ਇਹ ਸਾਡੇ ਨੌਜਵਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਦਾਗ ਰਹੇ ਆ ਇੰਨੀ ਤਾਂ ਸਖਤਾਈ ਚੀਨ ਦੇ ਬਾਰਡਰ ਤੇ ਨਹੀਂ ਜਿੰਨੀ ਇਹਨਾਂ ਨੇ ਇੱਥੇ ਕੀਤੀ ਹੋਈ ਆ ਅਸਲੀ ਫੈਰ ਹੈ ਸਾਡੇ ਮਾਰਦੇ ਆ ਜਿਵੇਂ ਅਸੀਂ ਅੱਤਵਾਦੀ ਹੁੰਦੇ ਆ ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਗੱਲਾਂ ਨੇ ਤੁਹਾਨੂੰ ਗੋਦੀ ਮੀਡੀਆ ਨੇ ਨਹੀਂ ਦੱਸਣਗੇ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਅਸੀਂ ਸਵੇਰੇ 8 ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਸ਼ੰਭੂ ਬਾਰਡਰ ਦੇ ਉੱਪਰ ਹੀ ਕਿਉਂਕਿ ਇਹ ਲੜਾਈ ਆ ਜਿਹੜੀ ਇਹ ਸਾਡੇ ਸਾਰਿਆਂ ਦੀ ਲੜਾਈ ਆ ਐਮਐਸਪੀ ਦੇ ਲਈ ਲੜਾਈ ਆ ਐਮਐਸਪੀ ਆ ਜਿਹੜੀ ਬਹੁਤ ਜ਼ਰੂਰੀ ਆ ਤੁਹਾਨੂੰ ਪਤਾ ਹੀ ਆ ਕਿਵੇਂ ਲੁੱਟ ਕਰਦੇ ਆ ਵੱਡੇ ਵੱਡੇ ਵਪਾਰੀ ਇਹ ਕਿਵੇਂ ਲੁੱਟ ਕਰਦੇ ਆ 7 ਤੋਂ 10000 ਰੁਪਏ ਨੂੰ ਪਿਆਜ਼ ਲੈਂਦੇ ਆ ਬਾਅਦ ਦੇ ਵਿੱਚ ਸ਼ਾਰਟੇਜ ਦਿਖਾ ਕੇ 1.5 150 ਰੁਪਏ ਨੂੰ ਵੇਚਦੇ ਆ ਠੀਕ ਹੈ ਨਾ ਤੇ ਸਾਡੇ ਜਿਹੜੇ ਕਿਸਾਨ ਆ ਉਹ ਫਸਲ ਲੈਣ ਦੇ ਲਈ ਮਜਬੂਰ ਹੁੰਦੇ ਆ ਵੱਡੇ ਵੱਡੇ ਵਪਾਰੀਆਂ ਦੇ ਅਰਬਾਂ ਰੁਪਈਆ ਵੀ ਉਹਨਾਂ ਦਾ ਜਿਹੜਾ ਕਰਜ਼ਾ ਉਹ ਮਾਫ ਕਰ ਦਿੰਦੇ ਆ ਸਾਡਾ ਉਹ ਕਿਸਾਨ ਜਾਵੇ ਤਾਂ ਕਿੱਥੇ ਕਿੱਥੇ ਜਾਵੇ ਤੁਸੀਂ ਮੈਨੂੰ ਅੱਜ ਦੱਸੋ ਸੋ ਇਸ ਕਰਕੇ ਮੇਰੀ ਇਹ ਵੀਡੀਓ ਜਿਹੜੇ ਨੌਜਵਾਨ ਹਜੇ ਘਰਾਂ ਦੇ ਵਿੱਚ ਬੈਠੇ ਆ ਉਹਨਾਂ ਤੱਕ ਪਹੁੰਚਦੀ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੋ ਵੀ ਕੋਸ਼ ਹੋਇਆ ਸ਼ੰਭੂ ਬਾਰਡਰ ਦੇ ਉੱਪਰ ਖਨੌਰੀ ਬਾਰਡਰ ਦੇ ਉੱਪਰ ਸ਼ੰਭੂ ਬਾਰਡਰ ਦੇ ਉੱਪਰ ਵੀ ਬਹੁਤ ਸਾਰੇ ਜਿਹੜੇ ਨੌਜਵਾਨ ਆ ਉਹ ਜ਼ਖਮੀ ਹੋਏ ਆ ਇੱਕ ਨੌਜਵਾਨ ਨੇ ਤਾਂ ਇੱਥੇ ਗੱਲ ਦੇ ਵਿੱਚ ਗੋਲੀ ਵੱਜੀ ਉਹ ਦੂਜੇ ਪਾਸੇ ਦੀ ਲੰਗੀ ਤੇ ਅਥਰੂ ਗੈਸ ਦੇ ਗੋਲੇ ਜਿਵੇਂ ਅਸੀਂ ਅੱਤਵਾਦੀ ਹੁੰਦੇ ਆ ਆਏ ਸਮਝ ਕੇ ਉਹਨਾਂ ਨੇ ਸਾਡੇ ਉੱਪਰ ਅਥਰੂ ਗੈਸ ਦੇ ਜਿਹੜੇ ਗੋਲੇ ਛੁਟੇ ਇਤੋਂ ਤੱਕ ਕੇ ਜਿਹੜੇ ਹੈਂਡੀਕੈਪ ਬੰਦੇ ਸੀ ਤੁਸੀਂ ਵੀਡੀਓ ਦੇ ਵਿੱਚ ਕੱਲ ਨੂੰ ਤੁਹਾਨੂੰ ਪਤਾ ਲੱਗ ਜੂ ਇੱਕ ਫੌੜੀਆ ਦੇ ਉੱਪਰ ਤੁਰਦਾ ਸੀ ਮੇਰਾ ਵੱਡਾ ਭਰਾ ਉਹਦੇ ਵੀ ਇਹਨਾਂ ਦੇ ਅਥਰੂ ਗੈਸ ਦੇ ਜਿਹੜੇ ਗੋਲੇ ਦਾਗੇ ਆ ਤੇ ਜਿਹੜੀਆਂ ਗੋਲੀਆਂ ਵੀ ਸਾਡੇ ਨੌਜਵਾਨਾਂ ਦੇ ਉੱਪਰ ਚਲਾਈਆਂ ਖਨੌਰੀ ਬਾਰਡਰ ਦੇ ਉੱਪਰ ਤੁਹਾਨੂੰ ਪਤਾ ਹੀ ਆ ਵੀ 23 ਸਾਲ ਦਾ ਇੱਕ ਜਿਹੜਾ ਨੌਜਵਾਨ ਆ ਉਹ ਸ਼ਹੀਦ ਹੋਇਆ ਤੇ ਸ਼ੰਭੂ ਬਾਰਡਰ ਦੇ ਉੱਪਰ ਵੀ ਇੱਕ ਨੌਜਵਾਨ ਦੀ ਗੱਲ ਦੇ ਵਿੱਚ ਆ ਕੇ ਗੋਲੀ ਵਾਜਦੀ ਆ ਤੇ ਦੂਜੇ ਪਾਸੇ ਦੀ ਨਿਕਲ ਜਾਂਦੀ ਆ ਬਹੁਤ ਸਾਰੇ ਨੌਜਵਾਨਾਂ ਦੇ ਇਹਨਾਂ ਨੇ ਗੋਲੀਆਂ ਮਾਰੀਆਂ ਅਥਰੂ ਗੈਸ ਦੇ ਗੋਲੇ ਦਾਗੇ ਸਾਡੀਆਂ ਮਾਵਾ ਭੈਣਾ ਜਿਹੜੀਆਂ ਮੂਹਰੇ ਖੜੀਆਂ ਸੀ ਉਹਨਾਂ ਦੇ ਉੱਪਰ ਵੀ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਮਾਰੇ ਇੱਥੋਂ ਤੱਕ ਕਿ ਜਿਹੜੇ ਹੈਂਡੀਕੈਪ ਬੰਦੇ ਸੀ ਤੁਸੀਂ ਵੀਡੀਓ ਦੇ ਵਿੱਚ ਕੱਢੋ ਤੁਹਾਨੂੰ ਪਤਾ ਲੱਗ ਜੂ ਇੱਕ ਫੌੜੀਆਂ ਦੇ ਉੱਪਰ ਤੁਰਦਾ ਸੀ ਮੇਰਾ ਵੱਡਾ ਭਰਾ ਉਹਦੇ ਵੀ ਇਹਨਾਂ ਨੇ ਅਥਰੂ ਗੈਸ ਦੇ ਜਿਹੜੇ ਗੋਲੇ ਦਾਗੇ ਆ ਅਥਰੂ ਗੈਸ ਦੇ ਗੋਲੇ ਇਹਨਾਂ ਨੇ ਸਾਡੀਆਂ ਮਾਵਾ ਦੇ ਉੱਪਰ ਸਾਡੀਆਂ ਭੈਣਾਂ ਦੇ ਉੱਪਰ ਦਾਗੇ ਬਹੁਤ ਸਾਰੇ ਜਿਹੜੇ ਨੌਜਵਾਨਾ ਉਹ ਇਹਨਾਂ ਨੇ ਜ਼ਖਮੀ ਕੀਤੇ ਉਸ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਆਗੂ ਸੀਗੇ ਉਹ ਜਦੋਂ ਅੱਗੇ ਨੂੰ ਗਏ ਉਹਨਾਂ ਦੇ ਉੱਪਰ ਵੀ ਇਹਨਾਂ ਨੇ ਅਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਚਲਾਏ ਤੇ ਤੁਸੀਂ ਇੱਥੋਂ ਦੇਖ ਲਓ ਵੈਸੇ ਕਹਦੇ ਆ ਵੀ ਇਹ ਲੋਕਤੰਤਰ ਦੇਸ਼ ਆ ਵੀ ਜੇ ਆਪਾਂ ਸੰਵਿਧਾਨ ਦੇ ਮੁਤਾਬਕ ਚੱਲੀਏ ਆਪਾਂ ਸ਼ਾਂਤ ਵੀ ਤਰੀਕੇ ਦੇ ਨਾਲ ਧਰਨਾ ਪ੍ਰਦਰਸ਼ਨ ਕਰ ਸਕਦੇ ਆ ਆਪਦੇ ਹੱਕਾਂ ਦੇ ਲਈ ਇਹ ਸੰਵਿਧਾਨ ਦੇ ਵਿੱਚ ਸਾਨੂੰ ਹੱਕ ਵੀ ਦਿੱਤਾ ਹੋਇਆ ਪਰ ਇਸ ਦੇ ਬਾਵਜੂਦ ਤੁਸੀਂ ਦੇਖੋ ਅਸੀਂ ਸ਼ਾਂਤ ਵੀ ਤਰੀਕੇ ਦੇ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਆ ਤੇ ਇਹ ਸਾਡੇ ਨੌਜਵਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਦਾਗ ਰਹੇ ਆ ਅਈ ਨਹੀਂ ਤਾਂ ਸਖਤਾਈ ਚੀਨ ਦੇ ਬਾਰਡਰ ਤੇ ਨਹੀਂ ਜਿੰਨੀ ਇਹਨਾਂ ਨੇ ਇੱਥੇ ਕੀਤੀ ਹੋਈ ਆ ਅਸਲੀ ਫੈਰ ਹੈ ਸਾਡੇ ਮਾਰਦਿਆਂ ਜਿਵੇਂ ਅਸੀਂ ਅੱਤਵਾਦੀ ਹੁੰਦੇ ਆ ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਗੱਲਾਂ ਨੇ ਤੁਹਾਨੂੰ ਗੋਦੀ ਮੀਡੀਆ ਨੇ ਨਹੀਂ ਦੱਸਣੀਆਂ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਅਸੀਂ ਸਵੇਰੇ 8 ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਸ਼ੰਭੂ ਬਾਰਡਰ ਦੇ ਉੱਪਰ ਹੀ ਸੀ ਕਿਉਂਕਿ ਇਹ ਲੜਾਈ ਆ ਜਿਹੜੀ ਇਹ ਸਾਡੇ ਸਾਰਿਆਂ ਦੀ ਲੜਾਈ ਆ ਐਮਐਸਪੀ ਦੇ ਲਈ ਲੜਾਈ ਆ ਐਮਐਸਪੀ ਆ ਜਿਹੜੀ ਬਹੁਤ ਜ਼ਰੂਰੀ ਆ ਤੁਹਾਨੂੰ ਪਤਾ ਹੀ ਆ ਕਿਵੇਂ ਲੁੱਟ ਕਰਦੇ ਆ ਵੱਡੇ ਵੱਡੇ ਵਪਾਰੀ ਇਹ ਕਿਵੇਂ ਲੁੱਟ ਕਰਦੇ ਆ 7 ਤੋਂ 10000 ਰੁਪਏ ਨੂੰ ਪਿਆਜ਼ ਲੈਂਦੇ ਆ ਬਾਅਦ ਦੇ ਵਿੱਚ ਸ਼ਾਰਟੇਜ ਦਿਖਾ ਕੇ 1.5-1500 ਰੁਪਏ ਨੂੰ ਵੇਚਦੇ ਆ ਠੀਕ ਹੈ ਨਾ ਤੇ ਸਾਡੇ ਜਿਹੜੇ ਕਿਸਾਨ ਆ ਉਫਾਲ ਲੈਣ ਦੇ ਲਈ ਮਜਬੂਰ ਹੁੰਦੇ ਆ ਵੱਡੇ ਵੱਡੇ ਵਪਾਰੀਆਂ ਦੇ ਅਰਬਾਂ ਰੁਪਈਆ ਵੀ ਉਹਨਾਂ ਦਾ ਜਿਹੜਾ ਕਰਜ਼ਾ ਉਹ ਮਾਫ ਕਰ ਦਿੰਦੇ ਆ ਸਾਡਾ ਉਹ ਕਿਸਾਨ ਜਾਵੇ ਦਾ ਕਿੱਥੇ ਕਿੱਥੇ ਜਾਵੇ ਤੁਸੀਂ ਮੈਨੂੰ ਅੱਜ ਦੱਸੋ ਸੋ ਇਸ ਕਰਕੇ ਮੇਰੀ ਇਹ ਵੀਡੀਓ ਜਿਹੜੇ ਨੌਜਵਾਨ ਹਜੇ ਘਰਾਂ ਦੇ ਵਿੱਚ ਬੈਠੇ ਆ ਉਹਨਾਂ ਤੱਕ ਪਹੁੰਚਦੀ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸੰਜਾ ਪੰਜਾਬ ਨੂੰ ਲਾਇਕ ਤੇ ਸਬਸਕ੍ਰਾਈਬ ਕਰੋ YouTube ਤੇ